ਇਹ ਕੈਮਰੇ ਦੀ ਜੇਦਬਾਜੀ ਹੁਣ ਪੰਗਾ ਕਰੀ ਆ, ਨੀਲਾ ਪੀਲਾ ਖਿੱਚ ਕੇ ਤੋਂ। ਹੁਣ ਆਪਾਂ ਫੜਾਂਗੇ ਤੇਲ।
ਲਾਇਆ ਭੈਣ ਚੋਦ ਨੇ।
ਕਿੰਨੇ ਲਾਇਆ?
ਫੋਨ 'ਚ ਹੀ ਵੜਿਆ ਪਿਆ, ਫੋਨ 'ਚ ਹੀ।
ਜੇ ਜੇ ਨਿਕਲਿਆ ਤੇ ਆਪਾਂ ਵੀ ਬਾਹਰ ਨਿਕਲ ਆਏ ਆ ਤੇ ਸਵੇਰੇ ਸਵੇਰੇ ਹੋ ਰਹੀ ਆ ਡੰਗਰਾਂ ਦੀ ਨਵਾਈ ਧਵਾਈ, ਕਿਉਂਕਿ ਮੀਂਹ ਹੋ ਗਿਆ ਬੰਦ ਤੇ ਵਿਚਾਰੀਆਂ ਚਿੱਕੜ 'ਚ ਰਹਿ ਰਹਿ ਬੜਾ ਬੁਰਾ ਹਾਲ ਹੋਇਆ ਪਿਆ ਸੀ, ਕਿਉਂਕਿ ਰੋਜ਼ ਤਾਂ ਮੀਂਹ 'ਚ ਨਹਾ ਲੈਂਦੀਆਂ ਸੀ। ਫਿਰ ਅੱਜ ਇਹਨਾਂ ਦੇ ਲਾਉਣੇ ਮੈਲ। ਇਹ ਤਾਂ ਇਹੀ ਤੇ ਜਲੇਬੀਆਂ ਆ ਗਈਆਂ, ਚਾਹ ਆ ਗਈ, ਪੀਨੇ ਹੁਣ। ਹਾਂ, ਆਪਾਂ ਇਹੀ ਆ ਪੱਠੇ ਲੈਣ ਆ, ਮੁੰਡੇ ਵਿਚਾਰੇ ਵੱਢਦੇ ਸੀ। ਐਂ ਕਰਿਆ ਕਰੋ ਯਾਰ ਗਰੀਬਾਂ ਦੀ ਸੇਵਾ, ਮਗਰ ਜਲੇਬੀਆਂ ਜਲੂਬੀਆਂ ਲੈ ਕੇ ਆਓ, ਇਹ ਵੀ ਖੁਸ਼ ਹੁੰਦੇ।
ਹੁੰਦੇ ਨਾ ਖੁਸ਼।
ਪੂਰੇ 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 ਮੇਲੇ ਤੱਕ ਐਂ ਹੀ ਰਹਿਣਾ ਤੁਹਾਡੇ ਕੋਲ ਜਲੇਬੀਆਂ, ਉਹ ਦੁਕਾਨ ਵੀ ਨਹੀਂ ਜਾਂਦੀ।
ਚੱਲ ਮੈਂ ਘਰੋਂ ਖਾ। ਹਾਂ, ਇਹ ਅੱਜ ਨਹੀਂ।
ਕਦੀ ਪਕੌੜੇ ਕਦੀ ਜਲੇਬੀ, ਹੈ ਕਿ ਨਹੀਂ?
ਹਾਂ,
ਉਹ ਅਗਲੇ ਦਾ ਰੂਹ ਖੁਸ਼ ਹੋ ਜਾਂਦੀ ਯਾਰ, ਹੈ ਕਿ ਨਹੀਂ?
ਮੈਂ ਤੈਨੂੰ ਪਹਿਲਾਂ ਦੱਸਤਾ, ਮੈਂ ਕਿਹਾ ਅੱਜ ਆਪਣੇ ਲਈ ਆਇਆ ਲੈ ਕੁਛ ਨਾ ਕੁਛ ਖਾਣ ਵਾਸਤੇ।
ਹਾਂ, ਸੁਣਾ।
ਮੈਂ ਆਖਣਾ
ਹਾਂ, ਤੇਰੀ ਅੱਖ ਫਰਕੀ ਸੀ।
ਸਾਨੂੰ ਪਤਾ ਲੱਗ ਜਾਂਦਾ ਜਦੋਂ ਸਰਦਾਰ
ਲੇ ਲੇਟ ਆਵੇਗਾ।
ਸ਼ਹਿਰ ਜਾਂਦਾ
ਇਹ ਸ਼ਹਿਰੋਂ ਨਹੀਂ ਲਿਆਇਆ, ਆਪਣੇ ਪਿੰਡ ਆਈ ਦੁਕਾਨ,
ਪਿੰਡ।
ਪਿੰਡ ਹੀ ਹੈ।
ਉਹ ਮੋੜ ਤੇ ਆਈ ਆ, ਉਹ ਕਾ ਦਿੱਤਾ ਉਹਨਾਂ।
ਉਹ ਜੀ ਨਹੀਂ ਨਹੀਂ, ਮੈਂ ਗਿਆ ਸ਼ਹਿਰ ਸੀ, ਆਇਆ ਉੱਤੋਂ ਦੀ, ਉੱਤੋਂ ਦੀ ਆਇਆ ਤੇ ਮੈਂ ਕਿਹਾ ਯਾਰ ਅੱਜ ਨਾ ਉੱਥੇ ਦੁਕਾਨ ਆ ਪਿੰਡ ਵਾਲੇ ਬੰਨੇ ਤੇ ਅੱਜ ਲੈ ਕੇ ਜਾਂਦੇ।
ਹਾਂ, ਅੱਛਾ, ਹਾਂ। ਨਹੀਂ ਯਾਰ, ਬਥੇਰਾ ਦਿੰਦਾ ਰੱਬ।
ਮੈਂ ਗੇੜਾ ਮਾਰਾਂ ਵਾ।
ਮਾਰ।
ਮਾਰ।
ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ। ਆ ਕਮੀਨੇ ਆਖਣ ਲੱਗਦੇ, ਇਹਨਾਂ ਨੂੰ ਚੱਲਿਆ ਇਸ ਛੱਤਰਾਂ ਦਾ ਸਪਰੇਅ ਕਰਾਉਣ। ਚਲੋ ਤੋਰੋ ਮੋਟਰਸਾਈਕਲ।
ਚੱਲ ਬਹਿ।
ਮੈਂ ਬਾਬਾ ਅੱਗੇ ਮੈਂ ਚੱਲ
ਹੋਰ ਮੈਂ ਡਰਮੀ ਨਹੀਂ ਰੱਖਣੀ। ਚਲੋ।
ਚੱਲ ਵੀ ਚੱਲ, ਡੋਲਣਾ ਨਹੀਂ ਚਾਹੀਦਾ ਮੋਟਰਸਾਈਕਲ।
ਜੇ ਪਈ ਤੋਂ ਜੇ ਪਈ ਤੋਂ ਡਿੱਗ ਪਿਆ ਤੇ ਤੇਰੀ ਧੌਣ ਵੇਖੀ ਚਿੱਟੀ ਕਰਦੇ ਮਗਰੋਂ।
ਮੋਟਰਸਾਈਕਲ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ।
ਦਵਾਈ ਡਿੱਗ ਪਈ ਖੱਡਿਆਂ 'ਚ ਫੜਾ ਦੇ ਮਗਰ। ਬੱਚਾ ਵੀ ਪੀ ਵੀ ਲਈ ਜਾਵੇ ਤੇ ਕੀ ਹੋ ਜਾਊਗਾ?
ਹੈਂ,
ਪੀ ਪੀ ਕੀ ਜਾਵੇ ਤੇ ਕੁਛ ਹੁੰਦਾ ਤਾਂ ਨਹੀਂ ਉਹ ਇਹਦੇ ਨਾਲ ਕੀ ਹੋਣਾ ਹੈ?
ਨਾ ਨਾ ਹੋਣਾ ਕੀ ਆ।
ਆ ਵੇਖੋ ਜੀ, ਇਹ ਜੇ ਪੀ ਵੀ ਲਈ ਆਪਾਂ ਤੇ ਕੋਈ ਕਿੱਡੀ ਕੋਈ ਗੱਲ ਏ।
ਹਾਂ, ਪੀ ਲਾ ਫਿਰ। ਧਰਮਰਾਜ ਨੂੰ ਮਿਲ ਜਾਏਗਾ,
ਯਾਰ ਮੈਂ ਮੈਂ ਤਾਂ ਕੱਲਾ ਕੱਲਾ ਪੀਵਾਂ ਯਾਰ।
ਧਰਮਰਾਜ ਨੂੰ ਮਿਲ ਜਾਏਗਾ ਛੇਤੀ। ਚਲ ਹੋਰ ਸਿੰਘ ਜਿਹੜੇ ਝੋਟਾ ਲੈ ਕੇ ਚੜ ਜਾਓ।
ਆਇਆ ਕਾਕਾ।
ਬਾਬਾ ਬਾਬਾ ਝੋਟੇ ਤੇ ਚੱਲੀਏ। ਹੈਂ, ਓਏ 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 ਹੋ ਗਿਆ ਵੀ ਆ, ਲਾਰੇ ਮਾਰਦੇ ਏ।
ਥੱਲੇ। ਹਾਏ ਹਾਏ ਉਹ ਭਰਾਵਾ, ਮੈਂ ਕੀ ਕੀਤਾ ਵਾ? ਹੈਂ? ਬਾਹਰ ਛੱਡ ਦੇ, ਕੁੱਤੀ ਮਾਰੇ ਦੇ ਹੁਣ।
ਤੈਨੂੰ ਮੈਂ ਕਿਹਾ ਨੀ ਮੋਟਰਸਾਈਕਲ ਪਈ ਤੋਂ ਥੱਲੇ ਤਾਰਦਾ ਹੈ, ਉੱਤਰ ਬੜਾ ਪੈਣਾ ਜੇ ਥੱਲੇ ਉਤਰ ਗਿਆ ਤਾਂ।
ਬਾਹਰ ਕੁੱਤੀ ਦੇ। ਇਹ ਡਰਾਈਵਰੀ ਨਹੀਂ ਹੈਗੀ, ਸਾਰੀ ਉਮਰ ਹੋ ਗਈ ਮੋਟਰਸਾਈਕਲ ਚਲਾਉਂਦੇ।
ਹੋਰ ਕਿਹੜੀ ਚੀਜ਼ ਇਹਨੂੰ ਮੈਂ ਨਹੀਂ ਸਿਖਾਈ?
ਹਾਂ, ਸਾਰੀਆਂ ਸਿਖਾਈਆਂ।
ਰਵੀ ਨੂੰ ਸਿਖਾਈ, ਵੇਲਾ ਜਾ ਕੇ ਕੈਨੇਡਾ ਟਰੱਕ ਦੀ ਆਈ ਫਿਰਦਾ। ਇਹਨੂੰ ਸਾਰੇ ਮੈਂ ਕਾਰ ਕਦੀ ਐ ਵਾੜ ਦਿੰਦਾ, ਕਦੀ ਐ ਵਾੜ ਦਿੰਦਾ।
ਇਹ ਕੰਜਰ ਦਾ ਪਹੀਆਂ ਦੇ ਮੋਟਰਸਾਈਕਲ ਨਹੀਂ ਚੱਲਦਾ ਇਤੋਂ। ਹਾਂ, ਹੁਣ ਯਕਦਮ ਬ੍ਰੇਕ ਮਾਰੂ, ਵੇਖੀ ਜਾਈਂ। ਲੈ ਜਾ, ਲੈ ਜਾ, ਗਾਂਹ ਹੀ ਲੈ ਜਾ।
ਚਲੋ ਜੀ, ਪਹੁੰਚ ਗਏ ਖੇਤ। ਲੈ ਵੀ ਭਰੋ ਮੋਟਰ ਤੋਂ ਡਰੰਮੀ, ਵਿੱਚ ਦਵਾਈ ਪਾ ਲਾ। ਮਿੰਟ ਮਾਰੋ ਕਰੋ।
ਇਹ ਕੀ ਆਂਦਾ ਹੁਣ, ਕਿੱਧਰ ਲੈ ਕੇ ਜਾਂਦਾ ਇਹ?
ਪਤਾ ਨਹੀਂ ਪੱਠਿਆਂ 'ਚ ਲੈ ਕੇ ਜਾਂਦਾ ਸੀ। ਮੈਂ ਤੋਰੀਆਂ ਲੱਭ ਲਾਂ ਘਿਓ।
ਅੱਜ ਮੈਂ ਲੈ ਕੇ ਜਾਣੀ
ਲੈ ਜੀ,
ਉਹ ਕਰ ਲੈ ਸਾਨੂੰ।
ਘਿਓ ਤੋਰੀਆਂ ਲੱਭਦਾ ਸਹੀ ਆਇਆ ਫਿਰ। ਉਹ ਤੇਰੀ ਭੈਣ ਨੂੰ
ਕੀ ਸੀ
ਡੱਡੂ ਹੀ ਸੀ ਕੁੜੀ ਹਵਾ, ਮੈਂ ਕਿਹਾ ਸਾਪਾ ਹੋ ਗਿਆ ਸਿੱਧਾ।
ਭਰਾਵਾ ਉਦਣ ਮੈਨੂੰ
ਇੱਕ ਦਿਨ ਮੈਨੂੰ ਉੱਥੇ ਪੈ ਗਿਆ ਸੀ।
ਕੀ ਸੱਪ?
ਹੋਰ ਭੈਣ ਜੋ ਮੈਂ ਨਿਕਲ ਗਿਆ ਭਰਾਵਾ।
ਮੈਂ ਤੈਨੂੰ ਕਹੀ ਨਾ, ਮੈਂ ਜੋੜਾ ਵੇਖਿਆ ਉਦਣ ਨਾ ਉਹ ਆਪਣੇ ਪੱਠਿਆਂ ਆਇਆ ਤੇ ਮੈਨੂੰ ਪਤਾ ਭਰਾਵਾ।
ਤੇ ਇੱਥੇ ਹੀ ਜੋੜਾ।
ਹਾਂ, ਕਾਲਾ ਕੁੜੀ ਆ ਵਾ ਤਾਂ ਮੋਟਰਸਾਈਕਲ ਚਲਾਉਂਦਾ ਪਿਆ ਸੀ, ਮੈਂ ਮਗਰ ਬੈਠਾ, ਮੈਂ ਮਿੰਟੋ ਮਿੰਟ ਲੱਤਾਂ ਚੱਕੀਆਂ ਭਰਾਵਾ, ਪੁੱਛਣਾ।
ਹਾਂ ਹਾਂ, ਜੋੜਾ ਇੱਥੇ ਪੱਠਿਆਂ 'ਚ।
ਹਾਂ, ਜਿੱਦਣ ਆਪਾਂ ਜਦੋਂ ਆਪਾਂ ਰੂਟਾਵੀਟਰ ਨਹੀਂ ਮਾਰਨਾ ਏ, ਉਸ ਤੋਂ ਇੱਕ ਦਿਨ ਪਹਿਲਾਂ ਆਏ ਸੀ, ਜਦੋਂ ਗੰਦ ਜਿਹਾ ਪਿਆ ਸੀ ਸਾਈਡ।
ਹਾਂ ਯਾਰ, ਮੈਂ ਨਹੀਂ ਮੰਨਦਾ ਸਾਡੇ ਸੱਪ ਇੱਥੇ ਹੋਵੇ।
ਭਰਾਵਾ ਹੈਗਾ ਵਾ।
ਉਹ ਮੈਨੂੰ ਉਦਣ ਨਾ ਇੱਥੇ ਮੈਂ ਭਰਾਵਾ ਤੋਰੀਆਂ ਤੋੜਦਾ ਸੀ, ਹਾਂ, ਉਹਨੇ ਕੁੜੀ ਹਵਾ ਇੱਕੇ ਰੀ ਪਿਆ ਮੈਨੂੰ, ਮਾਂ ਉਹ ਪੱਠਿਆਂ 'ਚ ਡਿੱਗਾ ਫੜਾ ਦੇਣੀ। ਮੈਨੂੰ ਲੱਗਦਾ ਨਹੀਂ ਕਿ ਘਿਓ ਤੋਰੀ ਆਪਾਂ ਨੂੰ ਲੱਭੇ।
ਲੱਗਦਾ ਤਾਂ ਮੈਨੂੰ
ਜੇ ਵਾਹ ਵਾਹ ਹੋਈਆਂ ਤੇ ਲਿਜਾਵਾਂਗੇ, ਵੇਖ ਕੇ ਛੱਡ ਦੇਣੀ ਆ। ਇੱਕ ਤਾਂ ਲੱਭ ਗਈ ਆ, ਪਰ ਮੈਂ ਇਹ ਤੋੜਨੀ ਨਹੀਂ, ਫਿਰ ਵੱਡੀ ਹੋ ਜੂਗੀ।
ਹੂੰ
ਆ ਹੋਵੇ ਇਹ ਆ ਲੱਗੀ ਦੋ ਉਹ ਨਿੱਕੇ ਨਿੱਕੇ ਉਧਰ।
ਨਿੱਕੀ ਬਾਲੀ ਏ। ਨਹੀਂ ਨਹੀਂ, ਆ ਜਾ ਬੱਚੇ।
ਇਹ ਨਹੀਂ ਅਜੇ ਇਹਨਾਂ ਨੂੰ ਹੋ ਲੈਣ ਦੇ। ਹੁਣ ਫੁੱਲ ਲੱਗ ਗਿਆ, ਅੱਗੇ ਨਾ ਮੀਂਹ ਕਰਕੇ ਫੁੱਲ ਘਟ ਗਏ ਸੀ, ਹੁਣ ਲੱਗਣਗੀਆਂ ਵਾਧੂ। ਛੋਟੀਆਂ ਨਹੀਂ ਤੋੜਦੇ,
ਪੱਕੀਆਂ ਬੜੀਆਂ ਪਈਆਂ।
ਸਪਰੇਅ ਮਾਰ ਦਿੰਨੇ ਅੱਜ।
ਆ ਲੱਗੀ ਚਾਚਾ, ਆ ਜਮਾ ਨਿੱਕੀ ਜੀ, ਆ ਜਮਾ ਕੰਨੇ ਦੇ ਲੱਗੀ ਆ ਵੇ ਨਾ।
ਹੈਂ ਹਾਂ, ਦੇਖ ਜੀ ਦੇਖ, ਪਰ ਟਾਹਲੀ ਤੇ ਤਾਂ ਬੜੀਆਂ ਚੜੇ ਕਿਹੜਾ ਹੋਣਾ।
ਚੜਤਾ ਜਾਵਾਂਗੇ, ਚੜਤਾ ਜਾਵਾਂਗੇ।
ਹੈਂ, ਹਟ ਜਾ ਫਿਰ ਹੋਰ ਲੱਭ ਜਾ। ਇੱਕ ਉਹ ਲੱਗੀ ਓਏ, ਉਹ ਵੀ ਮੈਨੂੰ ਲੱਗਦਾ ਪੱਕੀ ਆ, ਉਹ ਤੂਤ ਦੇ ਵਿੱਚ। ਉਹ ਵੇ
ਨਹੀਂ, ਉਹ ਪੱਕੀ ਹੈ,
ਇਹ
ਉਹ ਪੱਕੀ ਬੱਚੀ ਹੈ।
ਆ ਲੱਗੀ ਪੱਕੀ ਹੈ ਨਾ। ਕੌਣ ਹੈ ਸਰਦਾਰ ਜੀ? ਤੋਰੀਆਂ ਤੋੜਦੇ ਆ। ਆ ਲੱਗੀ ਓਏ, ਉਹ ਵੇ ਆ ਸਾਹਮਣੇ।
ਕਿੱਥੇ ਆਹਾ ਲੱਗੀ ਇੱਕ ਦੋ ਹੋ ਗਈਆਂ ਈ।
ਹਾਂ, ਦੋ ਨਹੀਂ ਤਿੰਨ ਹੋ ਗਈ, ਇੱਕ ਪਿੱਛੇ ਵੀ ਸੀ।
ਆਹੋ,
ਹੈਂ, ਇੱਕ ਆ ਪਈ ਆ।
ਕੱਲ ਪਾਈਆ ਤਾਂ ਮੈਂ ਲਿਆਂਦੀਆਂ ਵੀ ਆ।
ਲਿਆਂਦੀ ਐ ਪਾਈਆ ਤੇ ਫਿਰ ਹੋ ਗਿਆ ਕੰਮ ਕੇ।
ਹਾਂ।
ਹਾਂ, ਇੱਧਰ ਵੇਣਾ ਮੈਂ ਇੱਧਰ ਆਵੇ, ਇੱਕ ਹੋਰ ਲੱਗੀ ਆ ਹੋਵੇ, ਤੋੜਨੀ ਹੈ ਫਿਰ।
ਤੋੜ ਲੈਨੇ ਆ।
ਹਾਂ
ਲੈ ਵਾਧੂ ਆ ਲੱਗੀ ਓਏ ਇੱਕ।
ਆ ਓਏ ਆਵੇ ਹੋਏ, ਲੈ ਲੈ ਤੋਰੀਆਂ ਤੋਰੀਆਂ ਇੱਥੇ ਤਾਂ ਲੈ, ਮੈਂ ਤਿੰਨ ਚਾਰ ਇੱਕੇ ਥਾਂ ਤੋਂ ਤੋੜਤੀਆਂ ਹੀ ਓਏ।
ਵਾਧੂ ਵਾਧੂ।
ਹਾਂ, ਇਹ ਤਾਂ ਭਾਵੇਂ ਹੁਣ ਦੋਵੇਂ ਧਰ ਲਾਂਗੇ। ਅੱਜ ਮੈਨੂੰ ਵੀ ਚਾਹੀਦੀਆਂ, ਪਰ ਤੂੰ ਹੁਣ ਮੰਗ ਮੰਗ ਲਈ, ਤੇਰਾ ਪਹਿਲਾਂ ਹੱਲ ਕਰਾਂਗਾ। ਹਾਂ
ਓਏ ਆ ਵੇਖ,
ਹੱਲ ਹੈ ਆਵੇ, ਤੂੰ ਕੀ ਤੋੜਿਆ ਜੀ?
ਵਾਧੂ ਲੈ।
ਹਾਂਜੀ ਸਰਦਾਰ ਜੀ, ਤੋੜ ਲਈਏ।
ਤੋੜ ਲਾ ਬੂਟਿਆ ਤੈਨੂੰ ਨਾ।
ਹੋਰ ਸਪਰੇਅ ਕਰਦੇ ਜੇ ਯਾਰ?
ਆਹੋ ਕੱਬ ਕੇ।
ਅਸੀਂ ਤਾਂ ਫਿਰ ਬਹੁਤ ਵੱਡੀ ਗਲਤੀ ਕੀਤੀ, ਅਸੀਂ ਸਪਰੇਅ ਵਾਲੀ ਡਰੰਮੀ ਉਹ ਦੂਜੀ ਲੈ ਕੇ ਆ ਗਏ ਆ, ਤੇ ਇੱਥੇ ਇੱਕ ਹੀ ਲੱਗਣੀ ਸੀ ਪੱਠਿਆਂ 'ਚ ਕੀੜੀ ਵਾਲੀ ਆਹ ਪੱਠਿਆਂ ਨੂੰ।
ਕਿਵੇਂ?
ਉਹ ਪਰਲਿਆਂ ਨੂੰ ਆਪਣੇ।
ਪਰਲਿਆ ਨਿੱਕਿਆਂ ਨੂੰ
ਹਾਂ, ਹੋਰ ਇਹਨਾਂ ਨਹੀਂ ਆ ਫੜ ਚਾਚਾ। ਓਏ ਹੁਣ ਨਾ ਮੀਂਹ ਹਟ ਗਿਆ ਨਾ, ਤੋਰੀ ਬਹੁਤ ਲੱਗ ਗਈ ਹਨਾ।
ਪੈ ਗਿਆ ਫਰਕਾ।
ਨਹੀਂ ਉਹਨਾਂ ਫੁੱਲ ਗਾਲ ਤੇ ਸੀ ਮੀਂਹ ਨੇ, ਨਹੀਂ ਤਾਂ ਤੋਰੀਆਂ ਦਾ ਪੈ ਮੁੱਕਣ ਹੀ ਨਾ। ਇੱਥੇ ਮੈਂ ਦੋ ਦੋ ਤਿੰਨ ਤਿੰਨ ਕਿਲੋ ਤੋੜ ਕੇ ਇੱਧਰ ਰਸੋਈ ਨੂੰ ਦੇ ਦਿੱਤੀ ਸੋ। ਸਾਡੇ ਕਾ ਕਰਨ ਨੀ ਗਾ, ਕਰਨ ਖਾਂਦਾ ਘੱਟ ਹੀ
ਸਰ ਆਪਣੀ ਮੂਵੀ ਫਿਰ
ਮੂਵੀ ਕਰਦੇ ਹੁੰਦੀ ਆ ਤੇ ਵੱਲਾਂ ਦੀ ਵੀ ਇੰਨੀ ਭੈਣ ਜੱਦੀ ਉਦਣ ਫੇਰ ਚੋਤਰਾ ਤਾਂ ਟੁੱਟੀਆਂ ਨਹੀਂ
ਕਿੰਨੀ?
ਹੈ।
ਤੇ ਲੈ ਕੇ ਕੜਾਂਗੀ ਤੇ ਧਰੂ ਧਰਾ ਕੇ।
ਹਾਂ
ਹਾਂ,
ਜਾ ਭੈਣ ਦਾ ਵੀਰਾ,
ਮੈਂ ਦਬੱਲੂ ਹਾਂ, ਮੈਂ ਕਿਹਾ ਉਹਨੇ ਆਖਣਾ ਯਾਰ ਸਾਡਾ ਜੱਟ ਭਰਾ ਤੂੰ।
ਦਬਾਲ ਦਿਆ ਕਰ ਜੇ ਇਦਾਂ ਕੋਈ ਤੋੜੇ ਥੋੜਾ ਯਾਰ, ਆਪਾਂ ਤੂੰ ਉੱਤੇ ਚੜ ਕੇ ਲਾ ਲਾ।
ਮੇਰੀ ਜ਼ਬਾਨ ਨਹੀਂ ਰਹਿੰਦੀ, ਮੈਂ ਕਹਿਤਾ, ਮੈਂ ਕਿਹਾ ਵੱਲਾਂ ਦੀ ਹਲਖ ਲਾ ਦੀ।
ਹੋਰ ਕੀ ਆ, ਐ ਥੋੜਾ ਕਰਨਾ ਆਖ।
ਲੈ ਚਾਚਾ ਵਾਧੂ ਯਾਰ ਲੈ।
ਤੋਰੀਆਂ ਦਾ ਵਾਧੂ ਗੱਲ,
ਹਜੇ ਨਿੱਕੀਆਂ ਬੜੀਆਂ ਲੱਗੀਆਂ ਨੇ, ਛੱਡੀ ਹੋਣੀ ਆਪਾਂ। ਇਹ ਦੋ ਕੁ ਦਿਨਾਂ ਨੂੰ, ਇਹ ਦੋ ਕੁ ਦਿਨਾਂ ਨੂੰ।
ਉਹ ਨਹੀਂ ਤੋੜਦੇ ਆਪਾਂ। ਹਾਂਜੀ, ਬੜਾ ਪੁੰਨ ਕਰਨਾ।
ਯਾਰ ਜੋਰਾ ਪਾਉਣ ਲੱਗਾ ਮਕਾਨ ਵਿਚਾਰਾ ਹੈਂ,
ਅੱਛਾ, ਤੇ ਦੇ ਦਿਆਂਗੇ ਕੋ ਗੱਟਾ ਦੋ ਆਪਾਂ ਵੀ
ਕਰ ਕਰਾ ਕੇ ਉਹਦੀ ਮਦਦ ਥੋੜੀ ਬਾਲੀ ਜਿੰਨੀ ਹੋ ਸਕੇ ਉਹਦੀ ਕਰਨੀ।
ਕਰ ਦਿਆਂਗੇ।
ਆਹੋ, ਇੱਕ ਉਹ ਲੱਗੀ ਬੂਟਾ, ਉਹ ਨੀਵੀਂ ਓਏ।
ਮਤ ਮਦਦ ਤੋਂ ਨਹੀਂ ਆਪਾਂ ਉਹ ਤੋੜਦੇ ਆ, ਮਦਦ ਤੋਂ ਨਹੀਂ ਭੱਜਦੇ ਯਾਰ। ਫੇਰ ਕੀ ਗਰੀਬ ਬੰਦੇ ਦੀ ਮਦਦ ਕੀਤੀ ਆ ਕੋਈ, ਕਰ ਦਿਆਂ ਕਰ ਦਿਆਂਗੇ।
ਹਾਂ।
ਠੀਕ, ਚੜਾ ਦੇ ਚੜਾ ਦੇ ਮੁੰਡੇ ਨੂੰ ਤੋਰੀਆਂ ਲਾਉਣ।
ਗਾਂਹ ਵੜਾ।
ਗਾਂਹ ਗਾਂਹ ਉਹਨੇ ਲਮਕ ਜਾਣਾ ਇੱਕ ਕੱਦੂ ਜੇ ਨੇ। ਚੱਲ ਵੀ ਸ਼ਾਵਾ, ਲੱਗ ਜੂ ਜੱਟ ਦਾ ਪਤਾ ਅੱਜ। ਉਹ ਸੁੱਕੀ ਟਾਹਲੀ ਟੁੱਟ ਗਈ ਨਾ ਥੱਲੇ, ਅੱਜ ਪਤਾ ਲੱਗੂ, ਅੱਜ ਪਤਾ ਲੱਗੂ। ਗਏ ਵੀ ਦੂਜੇ ਬੰਨੇ। ਹਾਂ, ਹੁਣ ਸਹੀ ਹੋਇਆ। ਓਏ ਉੱਤੇ ਚੜ ਕੇ ਟਾਹਲੀ ਸੁੱਟ ਦੇ ਥੱਲੇ, ਹਿੱਲੀ ਜਾਂਦੀ ਐ। ਓਏ ਆ ਜਾਣੀ ਹੌਲੀ ਹੌਲੀ, ਤੈਨੂੰ ਝੋਪ ਲਾਂਗੇ ਅੱਗੋਂ। ਨਹੀਂ ਤਗੜਾ ਮੁੰਡਾ, ਇਹਦੇ ਪੈਰਾਂ ਨੂੰ ਹੱਥ ਹੁੱਥ ਲਾ ਦੇ ਗਾਂ, ਉਹ ਤਿਲਕਦੇ ਜਾਂਦੇ ਥੱਲੇ ਨੂੰ। ਹਾਂ, ਇੱਥੇ ਰੋਕ ਉਹਨੂੰ, ਤਾਂ ਹੋਰ ਰੋਕ ਗਾਂਹ ਹੋ ਕੇ। ਇੱਥੇ ਰੋਕ ਕੇ ਰਵੀ ਖੜਾ ਜਾ। ਹਾਂ, ਇਹ ਜਿੱਥੇ ਪੈਰ ਰੋਕਦਾ ਇਹਨੂੰ, ਇਹਨੂੰ ਆਣਾ ਖੜਾ ਓਏ। ਮੁੰਡਾ ਦਾ ਨਿਉਲਾ ਹੀ ਆ ਨਿਰਾ ਕਿ ਗਾਲੜ ਕਹਿ ਦਈਏ। ਆਈ ਗਾਲੜ ਲਮਕਾ ਤਾ ਗਾਲੜ। ਇੱਧਰ ਵੀ ਵੇਖ ਵੂਖ ਲੈਣੀ ਓਏ, ਤਾਂ ਉੱਤੇ ਉੱਤੇ ਵੇਖ ਲਈ, ਇੱਕ ਤਾਂ ਲੈ ਲਈ ਸੀ ਆਪਾਂ। ਨਹੀਂ ਨਹੀਂ, ਚੜ ਜਾਣਾ ਇਹਨੇ ਇਹਨੇ ਇਹ ਜੇ ਇਹ ਕੈਮਰੇ ਦੀ ਜੇਦਬਾਜੀ 'ਚ ਹੁਣ ਪੰਗਾ ਲੈ ਲਿਆ ਕਰਕੇ ਗਿਆ ਹੀ ਓਏ ਕਰਨਾ।
ਕਿੱਥੇ ਗਾ?
ਓ ਕਾਕੇ ਓਏ, ਕਾਕੇ ਓਏ, ਆ ਕੈਮਰੇ ਦੀ ਆੜ 'ਚ ਪੰਗਾ ਲੈ ਗਿਆ, ਉੱਤੇ ਤੱਕ ਕੀ ਜਾਂਦਾ ਈ।
ਆ ਕਿਵੇਂ ਆ?
ਕੀ ਉਹ ਬੰਦਾ ਤਾਂ ਚੰਗਾ ਲਿਆਂਦਾ, ਪਰ ਇੱਥੇ ਉਲਝੀ ਜਾਂਦਾ ਅੱਜ।
ਉਹ ਟਾਹਲੀ ਵਾਲੀ ਝੂਲਦੀ ਆ ਭਰਾਵਾ।
ਉਹ ਟਾਹਲੀ ਤਾਂ ਗੇੜੇ ਖਾਣ ਡਈ ਆ ਤਾਂ ਸਿਰੇ ਤੇ ਘਿਓ ਤੋਰੀਆਂ। ਇਹਨੂੰ ਮੈਂ ਕਿਹਾ ਟਾਹਲੀ ਲੈ ਆ ਥੱਲੇ, ਉੱਤੋਂ ਚੜ ਕੇ ਆਇਆ ਇਹਨੂੰ। ਆਉਂਦੀ ਤਾਂ ਆਉਂਦੇ। ਨਹੀਂ ਨਹੀਂ, ਚੜ ਗਿਆ ਬਈ, ਚੜ ਗਿਆ। ਓਏ ਐ ਕਰੀ, ਵੱਲਾਂ ਲਾ ਕੇ ਨਾ ਥੱਲੇ ਸੁੱਟ ਦੇ ਉੱਤੇ, ਫਿਰ ਦੁਬਾਰਾ ਕਿੰਨੇ ਚੜਨਾ ਹੈ? ਇਹਨੂੰ ਇਹਨੂੰ ਪਾ, ਇਹਨੂੰ ਹੱਥ ਪਾ ਕੇ ਲਮਕਾ, ਖਿੱਚ ਲਾ, ਖਿੱਚ ਲਾ, ਪਰਲੀਆਂ ਵੀ ਖਿੱਚ ਲਾ, ਸੁੱਟ ਦੇ ਥੱਲੇ। ਜਦੋਂ ਉੱਤੇ ਆਪਾਂ ਨੂੰ ਘਿਓ ਤੋਰੀ ਨਹੀਂ ਮਿਲਣੀ ਤੇ ਇਹਨਾਂ ਦਾ ਕੰਮ ਕੀ ਉੱਤੇ? ਖਿੱਚ ਥੱਲੇ ਨੂੰ, ਲਮਕਾ ਥੱਲੇ ਦਾ ਲੱਗਣ, ਖਿੱਚ, ਬਸ। ਉਹ ਗਈ ਤੋਰੀ, ਤੋਰੀ ਡਿੱਗ ਗਈ ਓਏ। ਇੱਕ ਇੱਧਰ ਨਾਲ ਵੀ ਲਮਕਦੀ ਉਹਦੇ, ਆ ਜਾਣੀ ਥੱਲੇ ਹੁਣ ਸਾਡੇ ਕੋਲ, ਛੱਡ ਦੇ। ਹਾਂ ਬਸ, ਕੰਮ ਹੋ ਗਿਆ, ਕੰਮ ਹੋ ਗਿਆ। ਆ ਜਾਣ, ਆ ਜਾਣ ਮਿੱਤਰਾ। ਇਹ ਰੋਜ਼ ਦਾ ਜੱਬ ਮੁਕਾਤਾ ਈ। ਕੁੜੀਆਂ ਟਾਹਲੀ ਤੇ ਲਹਿੰਦੀਆਂ ਨਹੀਂ, ਸਾਰੀਆਂ ਪੱਕੀਆਂ ਪਈਆਂ ਜਾਵੇ। ਲੈ
ਬਸ।
ਬਸ, ਆਇਆ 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 ਆਇਆ, ਹੁਣ ਥੱਲੇ ਆਇਆ। ਲਾ ਇਹ ਕਰਨੇ ਨੂੰ ਮੋਢੇ ਮੋਢਾ ਦੇ ਕੇ। ਲੈ ਵੀ ਆਹ ਸਪਰੇਅ ਆਉਂਦੀ ਆ ਸੌ ਡੇਢ ਸੌ ਦੀ ਸੀਸੀ, ਅੱਧੇ ਕਿੱਲੇ ਪੱਠਿਆਂ ਨੂੰ ਹੋ ਜਾਂਦੀ ਆ। ਇੰਨੇ ਦੂਜੇ ਹੋਰ ਤੇ ਪੈਸੇ ਲਾਉਣ ਦੀ ਲੋੜ ਨਹੀਂ ਮਹਿੰਗੀਆਂ ਸਪਰੇਆਂ ਤੇ। ਆਹ ਸੌ ਸਵਾ ਸੌ ਦੀ ਸ਼ੀਸ਼ੀ ਲਵੋ ਵਿਰਾਂਟ ਦੀ ਤੇ ਆ ਪੱਠਿਆਂ ਨੂੰ ਕਰਨ ਡਏ ਆ ਅਸੀਂ। ਓਵੇ ਇੱਧਰ ਇਹ ਪੱਠਿਆਂ ਨੂੰ ਕਰਨ ਡਿਆ, ਉਧਰ ਝੋਨੇ ਨੂੰ ਕਰਨ ਡਿਆ। ਹਾਂ, ਦੋਨਾਂ ਮਨੇ ਕੰਮ ਚਲਾਈ ਖੜੇ, ਕਿਉਂਕਿ ਪੱਠਿਆਂ ਨੂੰ ਹੱਥ ਵਾਲੀ ਕਰਨੀ ਆ, ਤਾਂ ਕਿ ਇਹਨੂੰ ਕੀੜੀ ਪੈ ਗਈ ਆ। ਓਏ ਆ ਲੈ ਜੀ ਓਏ ਸ਼ੀਸ਼ੀ। ਝੋਨੇ ਨਿਸਰ ਗਏ ਕਿ ਨਹੀਂ? ਇੱਕ ਬੂਟੇ ਨੂੰ ਲੱਗੇ ਅਮਰੂਦ, ਬਾਕੀ ਸਾਰੇ ਐਵੇਂ ਹੀ ਨੇ। ਉਹ ਨਹੀਂ ਆਉਂਦੇ ਸਾਲ ਲੱਗ ਜਾਣਗੇ, ਲੱਗਣਗੇ ਤਾਂ ਹੈਗੇ ਵਿਚਾਰਿਆਂ ਨੂੰ ਜਦੋਂ ਬੀਜੇ ਆ।
ਕੀ ਹਵਾ ਨਹੀਂ ਤੇ ਫੋਨ 'ਚ ਹੀ ਵੜਿਆ ਪਿਆ, ਫੋਨ 'ਚ ਹੀ।
ਆ ਬਾਲਾ ਨਾ ਬੋਲ, ਕੈਮਰਾ ਖੁੱਲ ਗਿਆ ਤੇ ਹੈ।
ਹਾਂ, ਕੈਮਰਾ ਖੁੱਲ ਗਿਆ ਇੱਥੇ।
ਆ ਡਰਮੀ ਆਉਣੀ ਮੂੰਹ ਵਾਲੀ ਆ ਛਿਪ ਜਾਂਦਾ।
ਸਿਰਫ ਇਹਨੇ ਡਰਮੀ ਭਰੀ ਏ ਬਸ, ਧੇਲੇ ਦਾ ਕੰਮ ਨਹੀਂ ਕੀਤਾ, ਧੇਲੇ ਦਾ ਵੀ।
ਇਹ ਡਰਮੀ ਸੀ, ਇਹ ਡਰਮੀ। ਕੀ ਤੋਰੀਆਂ ਕੀ ਕਰਨੀਆਂ ਈ ਵੀ ਇਹ ਮੈਨੂੰ ਤਾਂ ਪਸੰਦ ਨਹੀਂ, ਤੂੰ ਪਤਾ ਨਹੀਂ ਕਿਵੇਂ ਖਾ ਲੈਣਾ ਗੰਦੀਆਂ ਤੋਰੀਆਂ।
ਹਾਂ, ਤੁਹਾਨੂੰ ਚਾਹੀਦਾ ਬੱਕਰਾ ਲੈ ਕੇ ਦੋ ਇਹਨਾਂ ਨੂੰ ਵੱਡੇ ਸੂਰ
ਸੂਰ ਨਾ ਬਣਾ ਦਈਏ, ਸੂਰ ਬੜੇ ਖੇਤ 'ਚ, ਸੂਰ ਲਿਆਈਏ।
ਲਿਆ ਕੇ ਦੋ ਇਹਨੂੰ ਸੂਰਮੇ ਨੂੰ, ਲਿਆ ਕੇ ਦੋ ਇਹਨੂੰ ਸੂਰਮੇ ਨੂੰ ਦੂਜਾ।
ਝੋਲੀ 'ਚ ਪਾ ਲਿਆ ਹੁਣ ਸਾਰੀਆਂ ਕਿ ਮੈਂ ਆਵਾਂ?
ਕੰਮ ਧੇਲੇ ਦਾ ਨਹੀਂ, ਕੰਮ ਧੇਲੇ ਦਾ ਨਹੀਂ ਤੇ ਭਾਲਦੇ ਦੂਜਾ ਮੁਰਗਾ।
ਹਾਂ ਯਾਰ, ਹੁਣ ਕਿਹਦੇ 'ਚ ਪਾਈਏ? ਤੂੰ ਲਿਫਾਫਾ ਤਾਂ ਲੈ ਆ ਪਾਗਲਾ।
ਮੈਨੂੰ ਕੀ ਪਤਾ ਸੀਗਾ, ਹੱਥ 'ਚ ਫੜ ਲੈਨੇ ਆ।
ਖੇਤ ਆਈਏ ਲੱਭ ਹੀ ਜਾਂਦੀਆਂ।
ਇਹਦਾ ਪਰਮਲ
ਤੂੰ ਅਜੇ ਪਰਮਲ ਬਹੁਤ ਆ,
ਉਹਨੂੰ ਵੀ ਲੈ ਜਾਂਗੇ।
ਫਿਰ ਕਿਸੇ ਦਿਨ ਪਰਮਲ ਲੈ ਜੀ।
ਆਓ ਚਾਚਾ, ਉਹ ਸਵਾਦ ਹੀ ਆ।
ਕੀ ਆਂਦਾ
ਇਹ ਆਕਾ ਆ ਦੇਣਾ ਤੈਨੂੰ, ਆਂਦਾ ਘਿਓ ਤੋਰੀਆਂ ਖਵਾ, ਮੈਨੂੰ ਸਵਾਦ ਹੀ ਬਹੁਤ ਲੱਗਦਾ।
ਆ? ਕਾ ਦੇ ਤੂੰ ਤੂੰ ਐ ਕਰ, ਕਿਸੇ ਨਾ ਦੇਈਂ ਘਿਓ ਤੋਰੀਆਂ, ਤੋੜ ਤੋੜੇ ਤੇ ਘਰੇ ਪਹੁੰਚਾਈ ਜਾਇਆ ਕਰ,
ਹਾਂ ਬਸ ਮੈਂ ਆਪੇ ਖਾ ਲਿਆ ਕਰਾਂਗਾ।
ਖੁੱਲੀ ਛੁੱਟੀ ਤੈਨੂੰ।
ਹੋਰ ਦੱਸ ਤੂੰ, ਤੂੰ ਬਸ
ਡੰਗਰਾਂ ਨੂੰ ਪਾਈ ਆਉਣੀ ਆ, ਤੂੰ ਤੜੀ ਰਿਹਾ ਪਤਾ ਨਹੀਂ।
ਐਵੇਂ ਡੰਗਰਾਂ ਨੂੰ ਪਈ ਹੋਣੀਆਂ ਵੀ। ਇਹ ਸ਼ਹਿਰ ਜਾ ਕੇ ਸਬਜ਼ੀ ਲਈ ਹੋ ਕਦੀ? ਅਗਲੇ ਸੱਤਰ ਰੁਪਏ, ਅੱਸੀ ਰੁਪਏ। ਕੱਲ ਹੀ ਲਿਆਂਦੀ ਮੈਂ ਬੱਲੂ ਨੇ, ਮੈਨੂੰ ਪਤਾ।
ਇਹ ਵੇਸਣ ਦੇ ਕੱਟੇ ਖਾਣ ਵਾਲਾ।
ਚਲਾ ਹੁਣ ਮੋਟਰ ਚਲਾ ਜੋ ਮਰਜ਼ੀ, ਨਾ ਭਰਵਾਈ
ਵੇਸਣ ਦੇ ਕੱਟੇ ਤੇ ਉਹ ਮਟਰ ਹਰੇ ਨਹੀਂ ਆਉਂਦੇ, ਉਹ ਸੁੱਕੇ ਹੁੰਦੇ, ਉਹਨਾਂ ਨੂੰ ਬਾਲ ਕੇ ਦਵਾਈ ਦੂਈ ਲਾਈ ਹੁੰਦੀ ਹੈ ਉਹ ਬਸ।
ਆ ਫੜ ਲੋ ਆ ਕੇ ਦੋ ਚਾਰ।
ਨਾ ਨਾ ਵੀ ਲੈ ਕੇ ਜਾ।
ਚੱਲ ਚੱਲ ਚੱਲ,
ਏ
ਲੈ ਡਰਾਈਵਰੀ ਧੌਣ ਚ ਛੱਡ ਛੱਡ ਕੇ ਤੋਰੀਆਂ।
ਹੁਣ ਮੈਂ ਹੱਥ ਛੱਡਦਾ ਤੇ ਘਿਓ ਤੋਰੀਆਂ ਖਿੱਲਰ ਜਾਣੀਆਂ। ਤੂੰ ਮਗਰੋਂ ਪੈਪ ਮਾਰ, ਪੈਪ ਪੈਪ ਮਾਰ, ਮਾਰ ਧੌਣ ਚ ਮਾਰ ਦੇ।
ਨਹੀਂ ਤੈਨੂੰ ਮੋ- ਤੈਨੂੰ ਮੋਟਰ ਚਲਾਉਂਦੀ ਨੀ ਅਕਲ ਆਈ ਓਏ। ਤੈਨੂੰ ਇਹ ਮੋਟਰ ਚਲਾਉਂਦੀ ਨੀ ਅਕਲ ਆਈ। ਚੱਲ ਚੱਲ ਗਾਂਹ ਫਿਰ ਫਿਰ ਕਰ, ਫਿਰ ਕਰ, ਫਿਰ
ਆ ਬਹਿ ਜਾ ਯਾਰ,
ਬੰਦ ਹੋ ਗਿਆ, ਮਾਰ।
ਗਾਂਹ ਕਰ, ਖੱਡੇ 'ਚ ਵੜੂ ਮੋਟਰ।
ਇੱਕ ਰੀ ਐ ਨੀਲਾ ਪੀਲਾ ਹੋ ਜਾ, ਖਿੱਚ ਕੇ ਤੋਰਨਾ।
ਜਾਣਾ ਕਿੱਥੇ ਨੇ?
ਚੀ
ਓਏ ਓ ਜਾਣਾ ਬਈ ਬਈ ਬਈ, ਮਾਫ ਕਰ ਦੋ।
ਚੀਕ ਨਿਕਲ ਜੇ ਹੱਥ ਚ।
ਚੱਲ ਆਇਆ ਮੈਂ ਤੇਰੇ ਛੱਡ ਕੇ ਡਰਮੇ ਨਹੀਂ ਮਾਰਦੇ।
ਗੋਲੀ ਤਾਂ ਨਹੀਂ ਮਾਰਦੇ? ਮਾਫ ਕਰ ਦੋ, ਕਿਤੇ ਸ਼ਾਮ ਨੂੰ ਮੈਨੂੰ ਚੁਕਾ ਦੋ ਤੁਸੀਂ।
ਹਾਂ।
ਚੱਲ
ਜਵਾਕ ਹੁੰਦੇ ਨੇ ਪੱਠੇ ਵੱਢਣ ਸਾਡੇ।
ਸਾਰਿਆਂ ਨੂੰ ਇਹਨਾਂ ਜਿਹੜੇ ਮੇਰੇ ਵੱਡੇ ਉਹ ਵੀ ਖਿਲਾਰ ਦੇਣੇ ਕਰਨੇ ਆ। ਹੈਂ, ਜਿਹੜੇ ਮਾੜਾ ਮੋਟਿਆ ਵੇ ਵੱਡੇ ਇਹਨਾਂ ਕਹਿਣਾ ਉਹ ਵੀ ਖਿਲਾਰ ਦੇਣੇ ਆ। ਤੁਹਾਡੇ ਜਵਾਕ ਬਾਈ ਪੱਠੇ ਨਹੀਂ ਵਾੜ ਸਕਦੇ। ਹੈਂ, ਛੇਤੀ ਬਾਅਦ ਤੂੰ ਬਰਗਰ ਕਰ ਦੇ ਮਿੰਟੋ ਮਿੰਟ। ਇੱਕਦਮ ਮੀਂਹ ਆ ਗਿਆ ਤੇ ਬੱਕਰੀ ਦੀ ਬਾਂਗ ਪੈ ਗਈ। ਕੀ ਹੋ ਗਿਆ? ਖੋਲਦਾ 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 ਤੇ ਤੂੰ ਪੰਗੇ ਨਾ ਲਿਆ ਕਰ ਤੇ ਨਾ ਬੰਨੀਏ। ਕੀ ਹੋ ਗਿਆ? ਖੋਲ ਦੇਣਾ, ਖੋਲਦਾ। ਚਲੋ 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 ਚਲੋ, ਮੀਂਹ ਪੈਣ ਡਿਆ, ਚਲੋ ਪਾਉਣਾ ਤੈਨੂੰ ਖੁਰਾਕ, ਚਲੋ ਉੱਧਰ। ਤੂੰ ਕਿਵੇਂ ਪੁੱਛਾਂ ਮਰੀ ਜਾਨੀ? ਹਾਂ ਲੈ ਮਿੱਠੂ, ਤੁਸੀਂ ਖਾ ਲਓ। ਆ ਲੈ ਫੜ, ਖਾ ਲਾ, ਫੜ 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 ਫੜ, ਖਾਈ ਜਾ ਖਾਈ ਜਾ, ਮਿੰਟੋ ਮਿੰਟੀ ਖਾ ਲਾ ਖਾ ਲਾ ਖਾ ਲਾ, ਖਾਈ ਜਾ ਖਾਈ ਜਾ ਖਾਈ ਜਾ। ਲੈ ਦੱਬੀ ਆ ਦੋਵੇਂ। ਫੜ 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 ਫੜ, ਖਾਈ ਜਾ ਖਾਈ ਜਾ ਖਾਈ ਜਾ, ਖਾ ਲਾ ਖਾ ਲਾ ਖਾ ਲਾ। ਚੱਲ ਖਾ ਲੋ ਦਾਣੇ, ਖਾ ਲੋ, ਮੇਰੇ ਮਗਰ ਨਾ ਭੱਜੋ, ਦਾਣੇ ਖਾ ਲਓ ਮੇਰੇ ਪੁੱਤ। ਹਲੋ ਹਲੋ, ਹੋਰ ਲਵੋ ਹੋਰ ਲਵੋ, ਸਾਰੇ ਖਾ ਲੋ ਰੱਜ ਕੇ। ਚੰਗਾ ਅੱਗੋਂ ਮਾੜੇ ਪੱਠੇ ਪਾਸੇ ਕਰ ਦੇ, ਮਿੱਟੀ ਨਾਲ ਲਾ ਉੱਤੋਂ ਉੱਤੋਂ ਕਰ ਦੇ, ਫਿਰ ਕੱਢ ਦੇ, ਕਰੰਡੀ ਨਾ ਕੱਢ ਦੇ। ਮੀਂਹ ਨੇ ਰੋਜ਼ ਹੀ ਤੰਗ ਕੀਤਾ, ਇੱਥੇ ਪਾਣੀ ਠਹਿਰ ਜਾਂਦਾ। ਹਾਂ ਜਾਨੀ ਮਿੱਠੂ ਆਵਾਜ਼ਾਂ ਮਾਰਦੇ, ਉਹਨਾਂ ਨੂੰ ਪਾਈਏ ਹੁਣ। ਮਿੱਠੂ ਮਿੱਠੂ ਮਿੱਠੂ, ਕਿਵੇਂ ਆ? ਕਿਵੇਂ ਆਵਾਜ਼ਾਂ ਮਾਰਦੇ ਜੀ ਮੈਨੂੰ? ਹੂੰ ਦੱਸ ਦੇ। ਹਾਂ ਲੈ ਖਾ ਖਾ ਲਓ ਖਾ ਲਓ ਖਾ ਲਓ
ਤੈਨੂੰ ਕੀ ਚਾਹੀਦਾ ਵਾ? ਚੱਲ ਉੱਥੇ ਬਹਿ ਆਪਦਾ ਜਾ ਕੇ।
ਖਾ, ਤੂੰ ਵੀ ਖਾ।
ਤੂੰ ਵੀ ਖਾ, ਤੂੰ ਵੀ ਖਾ, ਤੂੰ ਵੀ ਖਾ। ਖਾ ਲਾ, ਖਾ ਲਾ, ਖਾ ਲਾ, ਖਾ, ਰੱਜ ਕੇ ਖਾ, ਠੰਡ ਬੜੀ ਬਾਹਰ ਹੈ।
ਚੱਲ ਆ ਜਾ ਯਾਰ, ਦਫਾ ਕਰ।
ਮਾਰਿਆ ਜਾਨ ਨਿੱਕ, ਮੈਂ ਕਿਹਾ ਡਿੱਗ ਗਿਆ ਤਾਂ ਆਇਆ ਇਹ ਕਰਦਾ।
ਨਹੀਂ ਨਹੀਂ, ਇਹ ਤਾਂ ਗੱਲ ਕਰਨੀ ਨੇ ਪਿੱਛੇ ਜ਼ੋਰ ਲਾਇਆ ਤਾਂ ਹੱਥ ਛੁੱਟ ਗਿਆ।
ਹੂੰ।
ਨਲਕਾ ਨਲਕੇ ਨੂੰ ਇਹਨੇ ਨਲਕਾ ਗਿਰਨ ਲੱਗਿਆ ਤੇ ਉਹ ਨਲਕੇ ਨਾਲ ਹੀ ਹੱਥੀ ਗਿਰ ਗਿਆ।
ਨਲਕਾ ਗੇੜਨ ਲੱਗਾ ਸੀ।
ਹੱਥੀ ਦੇ ਨਾਲ ਹੀ ਹੱਥ ਲੱਗਿਆ, ਮੈਂ ਵੇਖੀ ਜਾਣਾ।
ਨਹੀਂ, ਪਹਿਲਾਂ ਨਹੀਂ ਪਤਾ ਕਰੰਟ ਆਉਂਦਾ।
ਯਾਰ ਮੀਂਹ ਪਿਆ, ਪਹਿਲੋਂ ਨਹੀਂ ਸੀ ਆਉਂਦਾ ਕੁੜੀ ਵਾਲਾ ਕਰੰਟ ਆਉਣਾ ਇੱਧਰ ਆ ਉੱਤੇ ਮੋਟਰ ਨੰਗੀ ਹੋ ਗਈ
ਪਤਾ ਹੀ ਨਹੀਂ
ਚਾਚਾ, ਹੁਣ ਨਾ ਛਾਂਟ ਹੋ ਗਈ ਜਾਂ ਟੇਪਾਂ ਟੂਪਾਂ ਦੁਬਾਰਾ ਵਲਿਆ ਜੇ, ਏਦਾਂ ਮੋਟਰ ਨੂੰ ਹੱਥ ਨਾ ਲਾਇਆ ਜੇ ਕੋਈ ਵੀ।
ਨਾ। ਨਾ ਨਾ, ਇਹਨੂੰ ਹੱਥ ਨੇ ਉਹ ਉੱਤੋਂ ਨੰਗੀ ਰਹੀ ਆ ਨਾ, ਮੀਂਹ ਪੈਂਦਾ ਰਿਹਾ ਏ ਆ, ਮੋਟਰ ਨੰਗੀ ਰਹੀ ਆ।
ਹੂੰ।
ਪਰ ਤਾਰਾ ਤੂਰਾ ਲਾ ਦੇ, ਵੇਖਣਾ ਫੇਰ ਕਰਾਂਗਾ। ਤਾਰਾਂ ਹੀ ਪੁੱਠੀਆਂ ਲਾਈਆਂ ਹੋਈਆਂ। ਨਹੀਂ ਤਾਂ ਨਹੀਂ, ਠੀਕ ਆ, ਮੈਂ ਸਹੀ ਆ।
ਨਹੀਂ ਨਹੀਂ, ਹੁਣ ਕੁਛ ਨਹੀਂ ਹੁੰਦਾ ਹੁਣ। ਜੋੜ ਨੰਗਾ ਕੋਈ
ਨਹੀਂ ਤਾਂ ਬਟ
ਜੋੜਿਆ ਟੇਪਾਂ ਨਾਲ ਹੀ ਲੱਗੇ ਲੱਗਦਾ ਮੈਨੂੰ, ਟੇਪਾਂ ਕਰਕੇ ਲੱਗੇ ਆ।
ਹੈ?
ਓਏ ਆ ਤੁਹਾਡੀ ਸਾਰੀ ਨੰਗੀ ਆ। ਲੈ ਕੀ ਹੋਇਆ ਯਾਰ, ਆ ਵੇਖ।
ਤਾਰ ਨੰਗੀ ਆ।
ਉਹ ਨਾ ਭਰਾ, ਹੱਥ ਨਾਲ ਆਏ ਨੇ ਕੁੜੀ ਆ।
ਮੈਂ ਲਾਤੀ ਮਗਰੋਂ ਲਾਤੀ।
ਲਾਤੀ ਆ ਉੱਤੇ ਉੱਤੇ ਢੱਕਣ ਜਿਹਾ ਰੱਖ ਦੇ ਤੇ ਯਾਰ, ਆ ਢੱਕਣ ਜਿਹਾ ਰੱਖ ਦੇ।
ਭੈਣ ਚੋਦੀਆ, ਸਾਰੀ ਤਾਂ ਵ- ਵੱਢੀ ਪਈ ਏ ਤਾਰ।
ਇਹ ਛਾਂਟ ਹੋ ਗਈ, ਇਹਨਾਂ ਨੂੰ ਸੈੱਟ ਕਰਾਉਣੀ ਪਊਗੀ।
ਮੈਂ ਮਿੰਟੂ ਨੂੰ ਕਿਹਾ ਵੀ ਸੋਚੀ ਮੈਂ ਕਿਹਾ ਇਹਨੂੰ ਯਾਰ ਕਰੀ ਚਾਲੂ, ਕਹਿੰਦਾ ਮੈਂ ਕਰਾਂਗਾ, ਮੁੜ ਕੇ ਇਹਦਾ ਵੀ ਟਾਈਮ ਨਹੀਂ ਲੱਗਿਆ।
ਓ ਯਾਰ ਕਾ ਕੀਤੀ ਆ ਚਾਲੂ, ਹੁਣ ਗਿੱਲੀ ਹੋ ਕੇ ਭੈਣ ਚੋ ਨਾਲ ਲੱਗ ਜੇ। ਉਧਰ ਵੀ ਪੱਖੀ ਚੱਲਦੀ, ਮੈਂ ਤਿੰਨ ਵਾਰੀ ਤੁਹਾਨੂੰ ਭੈਣ ਚੋ ਦੇ ਟੇਪ ਲਾ ਕੇ ਗਿਆ।
ਉਹ ਆਗਾ ਮੈਂ ਕੁੜੀ ਲੈਟ ਨਾ ਜਾਂਦੀ, ਮੈਂ ਕਿਹਾ
ਤੁਸੀਂ ਯਾਰ ਆਪ ਬਿਜਲੀ ਵਾਲੇ ਦੀ ਕੁੜੀ ਆ ਵਾ, ਮੀਂਹ ਪੈਣ ਡਿਆ, ਬੰਦੇ ਨੂੰ ਭੱਜਣ ਨਹੀਂ ਦੇਣਾ ਸੀ ਇਹਨੇ ਤਾਂ।
ਐਡੀ ਤੂੰ ਤਾਂ ਤਾਰ ਭੈਣ ਚੋ ਨੇ ਪਾਈ ਏ, ਬੰਦਾ ਲੰਮੀ ਪਾ ਕੇ ਤਾਰ ਕਰ
ਇਹ ਉੱਥੇ ਭਾਵੇਂ ਆਪਾਂ ਤਾਂ ਇੱਧਰ ਲੱਗੇ ਸੀ
ਹਾਂ।
ਹੋਰ ਇਹ ਤਾਂ ਗੱਲ ਕਰ ਵੀ ਉਹ ਇਹਨੇ ਪਿੱਛੇ ਹੱਥ ਖਿੱਚਿਆ ਤੇ ਪਿੱਛੇ ਡਿੱਗਿਆ।
ਤੇ ਹੋਰ ਆਪਾਂ ਨਹੀਂ ਨਹੀਂ ਭੱਜ ਤਾਂ ਪੈਂਦੇ
ਨਹੀਂ, ਮੈਂ ਤਾਂ ਵੇਖੀ ਜਾਣਾ।
ਤੂੰ ਦਫਾ ਕਰ ਯਾਰ ਮੋਟਰ, ਕਿਸੇ ਨੇ ਛਾਵੇਂ ਲਾ ਕੇ ਤੇ ਫੇਰ ਕਰਾਂਗਾ।
ਆਪਾਂ ਤ- ਤਾਰ ਲਾ ਦੇ ਭੱਜ ਕੇ, ਮਗਰੋਂ ਤਾਰ ਖਿੱਚ ਦੇ। ਜੇ ਕਿਤੇ ਨਾਲ ਬੰਦਾ ਲੱਗ ਜੇ ਨਾ, ਤਾਰ ਖਿੱਚ ਦੇ ਚਾਚਾ।
ਤਾਂ ਭੈਣ ਨੂੰ ਜਿਆ ਕਰ।
ਸਾਡੇ ਕਰਨ ਨੂੰ ਇਹਨੇ ਚੁੱਕ ਕੇ ਨਾ, ਸਾਡਾ ਚੌਂਤਰਾ ਹੈ, ਚੌਂਤਰੇ ਦੇ ਪਰਲੇ ਬੰਨੇ ਮਾਰਿਆ, ਵੇਖ ਲਾ, ਪੈਰ ਹੀ ਨੇ ਇੰਨਾ ਉੱਚਾ ਭੜਕਾਤਾ।
ਇਹਨੇ ਕਿਸੇ ਨੇ ਬਖਸ਼ਣਾ ਥੋੜਾ ਯਾਰ,
ਹਾਂ।
ਹਾਂ,
ਇਹਨੇ ਕਿਸੇ ਨੇ ਬਖਸ਼ਣਾ ਥੋੜਾ ਹੈ।
ਬਖਸ਼ਣਾ ਥੋੜਾ ਆ।
ਹੁਣ ਤਾਂ ਚਲੋ ਸਾਰੇ ਹੈਗੇ ਸੀਗੇ, ਰੱਬ
ਹਾਂ।
ਉਹ ਕੱਲਾ ਹੀ ਆ ਜਾਂਦਾ ਬੰਦਾ ਹਵੇਲੀ 'ਚ, ਕੱਲਾ ਹੀ ਆਉਂਦਾ।
ਨਾ ਕਰਦਾ ਕੱਲਾ ਹੀ ਹੋ ਜਾਂਦਾ। ਹਾਂ। ਹਾਂ।
ਕਈ ਵਾਰ ਪਾਣੀ ਛੱਡਣ ਲੱਗਦਾ, ਕੋਈ ਸੌ ਪ੍ਰੋਬਲਮ ਆ ਤੇ ਕੀ ਬਣੇ ਬੰਦੇ ਦਾ।
ਉਹ ਯਾਰ ਉਹਨੇ ਸਾਰਾ ਕੁਝ ਹੀ ਪੁੱਠਾ ਲਾਇਆ ਭੈਣ ਚੋਦ ਨੇ।
ਕਿੰਨੇ ਲਾਇਆ?
ਉਹ ਯਾਰ ਜਿਹੜਾ ਲਿਆਂਦਾ ਨੇ ਉਹ ਕੁੜੀ ਆ ਵਾ, ਉਹਦਾ ਪੁੱਠੇ ਪਾਸੇ ਕਰੰਟ ਆਉਂਦਾ ਸਾਲੇ ਦਾ।
ਜਾ ਚੁੱਕੋ ਪਿਆਜ਼, ਚਾਰ ਕੁ ਬੜੇ ਆ, ਇੱਕ ਅੱਧਾ ਕਟੀਆ ਲਸਣ ਚੰਗੋ ਜਾਓ, ਇੰਨੀਆਂ ਕੁ ਲਈਏ ਹਰੀਆਂ ਮਿਰਚਾਂ, ਇੱਕ ਲਈਏ ਟਮਾਟਰ।
ਇੰਨਾ ਕੁ ਲਿਆਂਦਾ ਤੇ ਕਰ।
ਨਾ ਲਿਆਓ ਹੁਣ ਤਾਂ ਤੁਸੀਂ ਜਦੋਂ ਪਾਣੀ ਸੁੱਕੇਗਾ ਨਾ ਉਦੋਂ ਆ ਕੇ ਤੁਸੀਂ ਮੇਰੇ ਤੇ ਕਮੀ ਵਿਖਾ ਲਿਓ।
ਉਹ ਗੱਲਾਂ ਫੇਰ ਮਾਰ ਲਈਆਂ ਇੱਧਰ ਨਾ। ਸਮਾਨ ਚੀਰਦੇ ਇੰਨਾ। ਮੀਂਹ ਪੈਣ ਡਿਆ। ਚਿਕਨ ਬਣਾਉਣੇ ਚਿਕਨ। ਲਓ ਜੀ, ਮਸਾਲਾ ਮਸੂਲਾ ਲਿਆ ਛਿੱਲ, ਹੁਣ ਝਾੜ ਦਿੰਨੇ ਆਪਾਂ ਮਿਕਸੀ ਤੇ। ਸੁਜਾਤਾ ਦੀ ਨਾਲ ਮਿਕਸੀ ਨਾਲ ਮਿੰਟੋ ਮਿੰਟੀ ਰਗੜਿਆ ਗਿਆ ਮਸਾਲਾ। ਹੁਣ ਲਾਉਣੇ ਆਪਾਂ ਤੜਕਾ। ਰਗੜਿਆ ਗਿਆ ਬੀਬੀ, ਇਦਾਂ ਨਾ ਢੱਕਣ ਤੇ ਲਿਫਾਫਾ ਲਾ ਲਿਆ ਕਰੋ। ਕੱਲਾ ਇਦਾਂ ਲਿਫਾਫਾ ਹੀ ਲਿਬੜਦਾ ਮਾੜਾ ਜਿਹਾ, ਢੱਕਣ ਵੱਜ ਜਾਂਦਾ, ਨਹੀਂ ਦਿੰਦੇ ਆ ਸੰਨਾ ਚੜ ਜਾਂਦਾ ਸਮਾਨ। ਇਸ ਕਰਕੇ ਮਾੜਾ ਲਿਫਾਫਾ ਲਾ ਲਈਦਾ। ਲਿਫਾਫੇ ਨੂੰ ਇੰਨਾ ਕੋ ਨਹੀਂ ਲੱਗਦਾ ਮਸਾਲਾ। ਲਓ ਜੀ, ਹੁਣ ਆਪਾਂ ਫਾੜਾਂਗੇ ਤੇਲ। ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ ਤੇਲ ਇੰਨੇ ਨਾਲ। ਵੇਖੋ, ਤੇਲ ਦਾ ਹੋ ਗਿਆ ਨਾ ਚਿੱਟਾ ਰੰਗ। ਹੁਣ ਇਹ ਪਾਣੀ ਦਾ ਛਿੱਟਾ ਮਾਰੋ ਤੇ ਫੜ ਜਾਂਦਾ। ਜੀਰਾ ਇਹ ਮਿੰਟੋ ਮਿੰਟ ਭੁੱਜਦਾ ਪਿਆ। ਦੋ ਚਮਚੇ ਨਮਕ, ਥੋੜ੍ਹੀ ਜਿਹੀ ਪਾਉਣੇ ਲਾਲ ਮਿਰਚ, ਦੋ ਚਮਚੇ ਹਲਦੀ, ਥੋੜ੍ਹੀ ਪਾਉਣੇ ਕਾਲੀ ਮਿਰਚ। ਇੰਨੀ ਕੁ ਬੜੀ ਫਿਰ ਮਿਰਚ ਹੋ ਜੂਗੀ, ਜ਼ਿਆਦਾ ਹਰੀ ਵੀ ਪਾਈ ਆ। ਹੁਣ ਇਹਨੂੰ ਪਾਣੀ ਪਾ ਕੇ ਤੇ ਮਾੜਾ ਜਿਹਾ ਗਿੱਲਾ ਕਰਦੇ ਮਸਾਲੇ ਨੂੰ। ਅੱਜ ਹੀ ਰਸੋਈ 'ਚ ਵੜਿਆ, ਚੀਕਾਂ ਪੈਣ ਡਈਆਂ ਤੇਰੀਆਂ।
ਵੀਹ ਵਾਰੀ ਪੈਂਦੀਆਂ ਨੇ, ਇੱਕ ਵਾਰੀ ਪੈਂਦੀਆਂ ਨੇ।
ਹਾਂ,
ਜਿੱਦਾਂ ਡੱਬੇ ਖੰਡ ਵਾਲਾ ਖੋਲੇਗਾ, ਉਹਦਾ ਢੱਕਣ ਢਿੱਲਾ ਕਰ ਦੇਗਾ ਤੇ ਵਿੱਚ ਕੀੜੀਆਂ ਵੜ ਜਾਂਦੀਆਂ।
ਚੱਜ ਦੇ ਡੱਬੇ 'ਚ ਪਾ ਲਾ।
ਤੇ ਚੱਜ ਦਾ ਲਿਆ ਦੇ, ਮੈਂ ਚੱਜ ਦੇ ਚ ਪਾ ਦਾਂਗੀ।
ਸੂਟ ਇੱਕ ਘੱਟ ਲਾਇਆ, ਚਾਰ ਡੱਬੇ ਲਾਇਆ।
ਸੂਟ ਤੂੰ ਮੈਨੂੰ ਕਿਹੜੇ ਸੇਲ ਤੇ ਲੈ ਕੇ ਜਾਂਦਾ ਵਾ? ਸੂਟ ਘੱਟ ਲੈ ਕੇ ਲਾ ਲੈ ਜਾ।
ਮੇਰੇ ਵੱਲੋਂ ਕਮੀ ਆ, ਸਵੇਰੇ ਬਾਲਾਂ ਗੱਡੀ 'ਚ ਤੂੰ ਬਹਿ ਜਾਣਾ ਫਰੰਟ ਸੀਟ ਤੇ ਹੀ।
ਤੂੰ ਬੜਾ ਲੈ ਕੇ ਬੈਠਾ ਵਾਂ, ਗੱਲਾਂ ਵਾਧੂ ਦੀਆਂ ਆਉਂਦੀਆਂ ਨੇ ਤੈਨੂੰ।
ਹਾਂ,
ਹਾਂ, ਫਰੰਟ ਸੀਟ ਤੇ, ਫਰੰਟ ਸੀਟ ਤੇ ਰੋਜ਼ ਹੀ ਜਾਂਦਾ।
ਸਵੇਰੇ ਚੱਲੀਏ ਲੈਣ?
ਨਹੀਂ, ਤੇਰੇ ਸੂਟਾਂ ਨੂੰ ਉਹ ਚੰਗੀਆਂ ਨੇ।
ਨਹੀਂ ਚੱਲੀਏ,
ਨਹੀਂ।
ਵੇਖੀ ਜਾਂਦੀ ਕਿਵੇਂ ਤੂੰ।
ਵੇਖੀ, ਨੀਂਦ ਸਾਫ ਵਾਲਾ ਹੁੰਦਾ ਨਾ ਤੂੰ ਜਾਂਦਾ ਸਵੇਰੇ, ਗੱਲਾਂ ਤੈਨੂੰ ਆਉਂਦੀਆਂ ਵੱਡੇ।
ਅੱਜ ਤਾਂ ਮੀਂਹ ਪੈ ਗਿਆ, ਸਵੇਰੇ ਚਲੇ ਜਾਂਦੇ ਆ।
ਹਾਂ, ਨੰਬਰ ਬਣਾਉਣਾ ਜਿਹੜੇ ਆਪਦੇ ਤੂੰ ਇਹ ਕਿਸੇ ਹੋਰ ਅੱਗੇ ਬਣਾਇਆ ਕਰ, ਮੇਰੇ ਅੱਗੇ ਨਾ ਬਣਾਇਆ।
ਸਵੇਰੇ ਜਾਂਦੇ ਆ।
ਹਾਂ।
ਨੰਬਰ ਨਹੀਂ, ਮੈਂ ਨਾਲ ਵੀਡੀਓ ਬਣਾ ਦਾਂਗਾ ਵੀ ਆ ਵੇਲੋ ਆਇਆ ਜੇ। ਨੰਬਰ ਨਹੀਂ ਬਣਾਉਂਦਾ ਮੈਂ।
ਹਾਂ, ਤਾਂ ਤੂੰ ਵੀ ਵੀਡੀਓ ਬਣਾਉਣ ਪਿੱਛੇ ਮੇਨ ਆ।
ਤੈਨੂੰ ਮੈਂ ਕਿਹਾ ਉਧਰ ਵੀ ਬਣਾ ਦਾਂਗਾ।
ਹਾਂ, ਤਾਂ ਤੂੰ ਨੰਬਰ ਬਣਾਉਣੇ ਵੀ ਮੈਂ ਲੈ ਕੇ ਦਿੱਤਾ ਹੋਵੇ।
ਜਿਹੜੇ ਇੰਨੇ ਅੱਗੇ ਲੈ ਕੇ ਦਿੱਤੇ, ਮੈਂ ਬਣਾਈ ਵੀਡੀਓ ਕਦੀ?
ਆ ਜਰਾ ਵੇਖ ਲੈ ਜਿਹੜੇ ਹੈਗੇ ਆ, ਜਾ ਮੈਂ ਵਿਖਾ ਦਿੰਦੀ
ਮੈਂ ਨਾ ਅਲਮਾਰੀ ਚੋਂ ਕੱਢ ਕੇ ਢੇਰ ਲਾ ਦੇਣੇ ਆ।
ਹਾਂ, ਤੂੰ ਆ ਜਾ, ਲਾ ਲਾ ਸਮਾਨ ਤਾਂ ਤਾਂ ਆ ਜਾ।
ਹਾਂ।
ਤੂੰ ਹਾਰ ਜਾਣਾ ਵਾ। ਹਾਂ।
ਮਹੀਨੇ ਚਾਰ ਚਾਰ ਜਿਹੜੇ।
ਹਾਂ, ਤੂੰ ਮਹੀਨੇ ਚ ਸਹੁੰ ਖਾਨਾ ਇਸ ਗੱਲ ਦੀ? ਉਹ ਗੁਰੂ ਘਰ ਵੱਲ ਮੂੰਹ ਕਰਕੇ ਵੇ ਕਹਿ ਦੇ ਸਹੁੰ ਖਾ ਲਈਏ।
ਹੋਰ ਥੋੜੇ ਬੰਦਾ ਬਣਾ ਲਏ,
ਮਹੀਨੇ ਚ ਚਾਰ ਲੈਣਾ ਵਾ।
ਥੋੜੇ ਬਣਾ ਲਏ। ਮੈਨੂੰ ਨਹੀਂ ਪਤਾ, ਮੈਂ ਚਾਰ ਚੁੰਨੀਆਂ ਰੰਗਾ ਕੇ ਲਿਆਇਆ, ਜੇ ਮਹੀਨਾ ਨਹੀਂ ਹੋਇਆ।
ਚਾਰ ਚੁੰਨੀਆਂ ਤੂੰ ਰੰਗਾ ਕੇ, ਕਿਹੜੀਆਂ ਤੂੰ ਚਾਰ ਰੰਗਾਈਆਂ? ਦੋ ਰੰਗਾਈਆਂ ਨੇ।
ਚਾਰ ਸੀ,
ਐਵੇਂ ਚਾਰ ਸੀ, ਦੋ ਸੀ।
ਪੈਸੇ ਮੈਂ ਦਿੱਤੇ ਉਹਨੂੰ, ਮੈਨੂੰ ਨਹੀਂ ਪਤਾ ਚਾਰ ਇੱਕ ਦੋ ਆ।
ਚੱਲ ਝੂਠ ਹੀ ਮਾਰੀ ਜਾਂਦਾ ਬਿਨਾਂ ਵਜ੍ਹਾ।
ਝੂਠ ਇਹਦੇ 'ਚ ਕੋਈ ਨਹੀਂ ਗਾ, ਸੱਚ ਏ।
ਝੂਠ ਹੀ ਮਾਰਦਾ ਝੂਠ।
ਹਾਂ ਜੀ, ਮਸਾਲਾ ਹੋ ਗਿਆ ਆਪਣਾ ਤਿਆਰ, ਚਿਕਨ ਪਾਉਣੇ ਹੁਣ। ਅੱਜ ਠੰਡ ਜੀ ਸੀ, ਮੀਂਹ ਜਿਹਾ ਪੈਣ ਡਿਆ ਸੀ ਤੇ ਕਰਨੋਂ ਰੀਝ ਉੱਠੀ ਆ, ਚਿਕਨ ਬਣਾਈਏ। ਮੈਂ ਕਿਹਾ ਬਣਾ ਲਾ ਵੀ, ਤੇਰਾ ਜੀ ਕਰਦਾ ਇਹਦਾ ਮੁੰਡਿਆ। ਬਣਾ ਤਾ ਫਿਰ, ਥੋੜ੍ਹੀ ਪਾਣੀ ਪਾ ਕੇ ਤਰੀ ਕਰੀਏ। ਹੈਂ, ਰੱਬ ਨੇ ਦੋ ਦਿਨ ਧੁੱਪ ਕੱਢ ਕੇ ਨਾ ਅੱਜ ਫਿਰ ਮੀਂਹ ਤੇ ਝੜੀ ਲਾਤੀ ਆ। ਵੇਖੋ ਇੱਧਰ ਚਿੱਕੜ, ਬੁਰਾ ਹਾਲ, ਬੈਂਕੇ ਦੇ ਅੜੇ ਕਰਤਾ। ਵਧੀਆ ਥਾਵਾਂ ਥੂਵਾਂ ਸੁੱਕ ਗਈਆਂ ਸੀ। ਹੈਂ, ਕੀ ਹਾਲ ਕੀਤਾ, ਸੂਰਜ ਵੀ ਡੁੱਬ ਗਿਆ ਹੁਣ ਤਾਂ। ਲਾਈਟਾਂ ਪਈਆਂ ਜਗ, ਬਾਬਾ ਜੀ ਬੋਲਦੇ ਪਏ ਗੁਰਦੁਆਰੇ। ਹੋਰ ਇੱਕ ਰੀ ਮੋਟਾ ਮੋਟਾ ਡਿੱਗ। ਲਓ ਜੀ, ਇੱਧਰ ਆਪਣਾ ਬਣ ਗਿਆ ਚਿਕਨ। ਚਿਕਨ ਦੇ ਨਾਲ ਖਾਵਾਂਗੇ ਅੱਜ ਚਾਵਲ, ਕਿਉਂਕਿ ਮੀਂਹ ਪੈਣ ਡਿਆ। ਮੈਂ ਕਿਹਾ ਰੋਟੀ ਤੇ ਲੱਗੂ ਟਾਈਮ, ਤੇ ਆਪਾਂ ਇਹ ਬਣਾ ਲਈਏ ਚਿਕਨ ਤੇ ਚੌਲ। ਕਰਨਾ ਕੀ ਲਿਆ? ਬਰਗਰ ਕੇ ਕੀ ਲਿਆ? ਕੁਲਚੇ ਲਿਆ। ਬਣਾਉਂਦਾ ਉਹ ਕੁਲਚੇ ਰਵੀ? ਲਓ ਜੀ, ਇੱਥੇ ਬਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੁਣ ਅਸੀਂ ਖਾਣੇ ਰੋਟੀ ਰੂਟੀ, ਸਵੇਰੇ ਮਿਲਾਂਗੇ। ਕੀ ਕਰਦੇ ਆ? ਲਓ ਜੀ, ਚਿਕਨ ਤੇ ਚੌਲ ਆਇਆ ਪੱਪਾ। ਜਿੰਨੇ ਜਿੰਨੇ ਖਾਣੇ ਆ ਜਾਓ, welcome, ਜੀ ਆਇਆਂ ਨੂੰ। ਆਪਾਂ ਚਮਚਾ ਲੈ ਕੇ ਡਾਈਏ ਬੂੰਦੀਆਂ।